ਪਿੰਡ ਕੋਠੇ ਗੁਰੂ ਦੀ ਪਨੀਰੀ ਤਿਆਰ ਹੋ ਰਹੀ ਹੈ। ਚੱਲ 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 ਚੱਲ, ਬੱਲੇ ਚੋਬਰਾ, ਬੱਲੇ ਚੋਬਰਾ। Back back back. ਇਹਨੂੰ ਕਹਿੰਦੇ ਆ ਵੀ ਗਰਾਊਂਡ ਦੀ ਮਿਹਨਤ। ਇਹ ਗਰਾਊਂਡ ਦੀ ਮਿਹਨਤ ਲੱਗ ਰਹੀ ਹੈ ਬੱਚਿਆਂ ਦੀ। ਲੈ ਵੀ ਬਣਾ ਜੋੜੀਆਂ ਇਹਨਾਂ ਦੀਆਂ। ਆਜੋ, ਇੱਕੋ ਜਿਹੇ ਚੋਬਰਾ, ਇੱਕੋ ਜਿਹਾ ਵਜਣ ਆ, ਇੱਕੋ ਜਿਹਾ ਕੱਦ ਕਾਠ ਆ। ਲੈ ਵੀ ਟੇਕ ਮੱਥਾ ਧਰਤੀ ਮਾਂ ਨੂੰ। ਚਲੋ ਜੀ, ਮਿਲਾ ਲਾ ਹੱਥ। ਵਾਹਿਗੁਰੂ।
ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਬਾਈ ਕੁਸ਼ਤੀ ਰੱਖਦਾ। ਇੱਧਰ ਆ, ਇੱਥੇ ਆਇਆ।
ਧੱਕਾ ਨਹੀਂ ਕਰਨਾ, ਬਸ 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 ਬਸ। ਧੱਕਾ ਨਹੀਂ ਕਰਨਾ ਕਿਸੇ ਨੇ ਵੀ, ਬਸ ਜਿੰਨਾ ਜ਼ੋਰ ਆ ਓਨਾ ਲਾਉਣਾ। ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚੋਬਰਾ ਇੱਧਰ ਨੂੰ ਹੋ ਤੁਸੀਂ, ਇੱਥੇ ਹੋ।
ਜਿੱਤ ਗਿਆ। ਲੱਗ ਰਹੀ ਨਹੀਂ ਲੱਗੀ।
ਲੈ ਵੀ ਦੋਨੇ ਚੋਬਰਾਂ ਦਾ, ਦੋਨੇ ਭਲਵਾਨਾਂ ਦਾ ਜ਼ੋਰ ਲੱਗਦਾ ਹੋਇਆ, ਦੋਨੇ ਹੀ ਦਾਅ ਪੇਚ ਦੇ ਵਿੱਚ। ਪਰਲਾ ਮੁੰਡਾ ਮੈਨੂੰ ਐਂ ਲੱਗਦਾ ਜਿਵੇਂ ਵੀ ਜ਼ਿਆਦਾ ਤਕਨੀਕ ਦਾ ਮਾਹਰ ਆ, ਉਹਦੇ ਕੋਲ ਦਾਅ ਜ਼ਿਆਦਾ ਲੱਗਦੇ ਆ ਮੈਨੂੰ ਭਲਵਾਨਾਂ ਦਾ, ਕਿਉਂਕਿ ਜੱਦੀ ਪੁਸ਼ਤੀ ਘਰੇ ਭਲਵਾਨੀ ਆ ਇਹਨਾਂ ਦੇ। ਇਹਨਾਂ ਦੇ ਦਾਦਿਆਂ ਤੋਂ ਲੈ ਕੇ ਪੜਦਾਦੇ, ਡੈਡੀ, ਗਾਂਹ ਪੰਜਵੀਂ ਛੇਵੀਂ ਪੀੜ੍ਹੀ ਆ ਗਈ ਇਹ ਕੁਸ਼ਤੀ ਕਰਦਿਆਂ ਨੂੰ। ਵਾਹ,
ਉਹ ਤੂੰ ਆ ਕਾਲੀ ਨਿਕਲਾ ਵੱਡੇ ਭੱਜ ਕੇ।
ਉਹਨੂੰ
ਓ ਯਾਰ ਤੂੰ ਤਾਂ ਆ ਜਾ। ਚੱਲ ਇਹਨਾਂ ਲਾਏਗਾ ਨਾ ਬਿੱਦਰ ਨਾਲ। ਚੱਲ ਬਾਈ ਗਿਆਨੀ।
ਬਸ ਬਸ, ਧੰਨਵਾਦ। ਠੀਕ ਹੈ, ਧੋਬੀ ਪਲੜਾ ਮਾਰਿਆ ਬਾਈ ਚੋਬਰ ਨੇ।
ਚੱਲ ਚੱਲ ਲਾਓ ਲਾਓ।
ਚਲ ਕੋਈ ਨਾ, ਕੋਈ ਨਾ।
ਆਜੋ ਆਜੋ ਤੁਸੀਂ ਵੀ ਲਾਓ ਪੁੱਤ, ਲੱਗੋ ਇੱਕ ਦੂਜੇ ਜੋੜੀ ਬਣਾ ਕੇ ਲੱਗੋ ਨਾ ਯਾਰ।
ਜੋੜੀ ਬਣਾ ਯਾਰ ਬਾਈ, ਕਹੀ ਤੁਹਾਡਾ ਮੰਨਦਾ ਹੀ ਨਹੀਂ।
ਹੁਣ ਲਾ ਕਰ ਦੋ ਭਲਵਾਨੀ ਸਟਾਰਟ, ਤੁਸੀਂ ਵੀ ਚੁੱਪ ਰਹੋ।
ਚਲੋ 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 ਚਲੋ, ਲਾਓ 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 ਲਾਓ, ਸਾਰੇ ਲਾਓ ਪੁੱਤ।
ਸਾਈਡ ਨੂੰ ਹੋ ਜਾ, ਸਾਈਡ ਨੂੰ, ਸਾਈਡ ਨੂੰ, ਇੱਧਰ ਇੱਧਰ ਸਾਈਡ ਨੂੰ ਹੋ ਜਾ।
ਲੱਗ ਲੱਗ ਗਿਆਨੀ।
ਉਹ ਬਾਂਹ ਲੱਤ ਨਾ ਹੋ ਜੇ, ਬਾਹ ਉੱਠ ਖੜ ਬਾਹ ਬਾਹ। ਗੱਗੀ, ਇਹਨਾਂ ਵਾਸਤੇ ਮੰਨ ਕੇ ਚੱਲ ਹੁਣ ਆਪਾਂ ਨੂੰ ਡਾਇਟ ਦੀ ਕੀ ਕੀ ਲੋੜ, ਜਾਣੀ ਕਿ ਹੁਣ ਆਪਾਂ ਜੇ ਇਹਨਾਂ ਵਾਸਤੇ ਆਪਾਂ ਬਾਹਰੋਂ NRI ਵੀਰਾਂ ਤੋਂ ਸਹਿਯੋਗ ਲੱਗੇ, ਜਾਣੀ ਕਿ ਜੇ ਉਹਨੂੰ ਆਪਾਂ ਨੂੰ ਇਕੱਲੀ ਉਹਨਾਂ ਨੇ ਕਹਿ ਤਾ ਵੀ ਅਸੀਂ ਖੁਰਾਕ ਦੇਣ ਨੂੰ ਤਿਆਰ ਆ, ਆਪਾਂ ਇਹਨਾਂ ਨੂੰ ਕੀ ਕੀ ਖੁਰਾਕ ਹੁਣ ਉਪਲਬਧ ਕਰਾ ਸਕਦੇ ਹਾਂ, ਆਪਾਂ ਮੁਹੱਈਆ ਕਰਾ ਸਕਦੇ ਹਾਂ ਕੀ ਕੀ?
ਹਾਂਜੀ। ਬਸ ਬਦਾਮ ਵਗੈਰਾ, ਬਦਾਮ ਹੋ ਗਏ ਇੱਕ ਤਾਂ ਬਈ ਛੋਲੇ ਵਗੈਰਾ, ਬਸ ਇਹੀ ਮਿਲੀ ਜਾਵੇ, ਇਹਨਾਂ ਨਾਲ ਹੀ ਹੌਸਲਾ ਕੇਲਾ ਤੇ ਦੁੱਧ।
ਬਦਾਮ, ਛੋਲੇ ਤੇ ਕੇਲਾ ਤੇ ਦੁੱਧ। ਦੁੱਧ ਜਾਣੀ ਕਿ ਇੱਕ ਹੁਣ ਮੰਨ ਕੇ ਚੱਲੋ ਵੀ ਹਾਂ ਹਾਂ ਦੁੱਧ ਮਿਲ ਜੇ, ਦੁੱਧ 20-20 ਗਿਰੀਆਂ ਬਦਾਮ ਦੀਆਂ
ਨਹੀਂ ਕੋਈ ਆਪਣਾ ਬਸ ਕੇਰਾ ਆਪਾਂ ਕੰਮ ਵੀ ਚਾਲੂ ਕਰਾਵੇ ਨਾ, ਵੀ ਸਵੇਰੇ ਦੋ ਦੋ ਕੇਲੇ, ਅੱਧਾ ਅੱਧਾ ਕਿਲੋ ਦੁੱਧ ਮਿਲ ਜੇ ਇਹਨਾਂ ਨੂੰ, ਸ਼ਾਮ ਨੂੰ ਦੋ ਦੋ ਕੇਲੇ, ਅੱਧਾ ਅੱਧਾ ਕਿਲੋ ਦੁੱਧ, ਏਦਾਂ ਇਹਨਾਂ ਨਾਲ ਜਵਾਕਾਂ ਦਾ ਗਰਾਊਂਡ 'ਚ ਬਸ
ਹਾਂ, 20-20 ਗਰੀਆਂ
ਤੇ ਦੋ ਦੋ ਮੁੱਠੀਆਂ ਛੋਲੇ ਮਿਲ ਜਾਣ।
ਹੌਸਲਾ ਜਿਹਾ ਬਣ ਜੂਗਾ ਬੱਚਿਆਂ ਦਾ।
ਛੋਲੇ ਮਿਲ ਜਾਣ ਬਹੁਤ।
ਬਸ ਬਸ ਵਾਧੂ ਆ ਇੰਨਾ ਸਮਾਨ ਕੇਰਾ ਇਹਨਾਂ ਨੂੰ, ਹੌਸਲਾ ਜਿਹਾ ਬਣ ਜੂ ਇਹਨਾਂ ਨੂੰ ਖਾਣ ਪੀਣ ਨੂੰ ਵਧੀਆ ਮਿਲੂ।
ਠੀਕ ਲੈ ਵੀ ਸੱਜਣੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਸਾਰੇ ਨੋਰਮਲ ਘਰਾਂ ਦੇ ਜਵਾਕ ਆ, ਕੋਈ ਬਾਹਲੇ ਕੋਈ ਤਗੜੇ ਧਨਾਢ ਘਰਾਂ ਦੇ ਬੱਚੇ ਨਹੀਂ ਗੇ।
ਬਾਕੀ ਸਾਰੇ ਬੱਚੇ ਗਰੀਬ ਘਰੋਂ ਹੀ ਆ, ਕੋਈ ਐ ਨਹੀਂ ਗੱਲ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਪਿੰਡ ਕੋਠੇ ਗੁਰੂ ਦੇ ਬਹੁਤ ਜਾਣੇ ਬਾਹਰ NRI ਵੀਰ ਭਰਾਵਾਂ ਦਾ ਕੰਮ ਬਹੁਤ ਸੈਟਲ ਆ, ਬਹੁਤ ਚੰਗੇ ਆ, ਘਰ-ਬਾਰ ਆਪਦੇ ਲਏ ਵੇ, ਟਰਾਲੇ ਪਾਏ ਵੇ ਆ। ਜੇ ਇਹਨਾਂ ਵਾਸਤੇ ਆਹ ਪਨੀਰੀ ਹੈ ਜਿਹੜੀ, ਇਹਨਾਂ ਵਾਸਤੇ ਜੇ ਆਪਾਂ ਕੁਛ ਨਾ ਕੁਛ ਦਸਵਾਂ ਦਸੌਂਧ ਕੱਢਾਂਗੇ, ਇਹਨਾਂ ਦਾ ਤੁਹਾਨੂੰ ਅਸੀਂ ਇਕੱਲਾ ਇਕੱਲਾ ਰੁਪਈਏ ਦਾ ਹਿਸਾਬ ਵੀ ਦੇਵਾਂਗੇ। ਇਹ ਨਹੀਂ ਗੱਲ ਵੀ ਅਸੀਂ ਜੇ ਉੱਥੋਂ 10,000 ਇੱਧਰੋਂ ਮੰਗਾ ਲਿਆ ਅਤੇ ਇੱਧਰ ਆ ਕੇ ਅਸੀਂ ਉਹਦਾ ਕੋਈ ਤੁਹਾਨੂੰ ਵਰ ਜਵਾਬ ਹੀ ਨਾ ਦੇਵਾਂਗੇ। ਉਹਦੀ ਇਕੱਲੀ ਇਕੱਲੀ ਕਲਮ ਲਿਖਤ ਪਈ ਹੋਊਗੀ ਸਾਡੇ ਕੋਲ, ਉਹ ਜਦੋਂ ਮਰਜ਼ੀ ਲੈ ਲਿਓ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਾਰੇ ਬਾਹਰਲੇ NRI ਵੀਰ ਭਰਾਵਾਂ ਨੂੰ ਵੀ ਇਹ ਪਨੀਰੀ ਦਾ ਵੱਧ ਤੋਂ ਵੱਧ ਸਹਿਯੋਗ ਕਰੋ। ਇਹਨਾਂ ਵਿੱਚੋਂ ਕੌਡੀ ਵਾਲੇ ਮੁੰਡੇ ਵੀ ਆ, ਕੁਸ਼ਤੀ ਵਾਲੇ ਵੀ ਆ। ਆਹ ਮੁੰਡੇ ਖੜ੍ਹੇ ਆ ਦੋਨੇ, ਇਹ ਸਾਡੇ ਪਿੰਡ ਦੇ ਪੂਰੇ ਚੋਟੀ ਦੇ ਕੁਸ਼ਤੀ ਦੇ ਪਲੇਅਰ ਆ। ਇਹ ਮੇਲੇ ਹਰ ਕੀ ਮੇਲੇ ਇਹ ਭਲਵਾਨ ਵੱਡੇ ਵੱਡੇ ਭਲਵਾਨਾਂ ਨੂੰ ਸੱਦਾ ਦਿੰਦੇ ਆ ਇੱਥੇ ਆਪਣੇ ਮੇਲੇ 'ਤੇ।
ਆਪਾਂ ਇਸ ਕਰਕੇ ਸ਼ਾਮ ਨੂੰ ਆਉਂਦੇ ਹੁੰਦੇ ਵੀ ਬੱਚੇ ਆਪਣੇ ਪਿੰਡ ਦੇ ਵੀ ਨਸ਼ੇ ਪੱਤੇ ਤੋਂ ਬਚੇ ਰਹਿਣਗੇ, ਕਿਸੇ ਕੰਮ ਲੱਗ ਜਾਣਗੇ, ਵਧੀਆ ਪਲੇਅਰ ਬਣ ਜਾਣਗੇ।
ਹਾਂ
ਇਸ ਕਰਕੇ ਅਸੀਂ ਆਪਦਾ ਟਾਈਮ ਕੱਢ ਕੇ ਇਹਨਾਂ ਨੂੰ ਪ੍ਰੈਕਟਿਸ ਲਵਾਉਂਦੇ ਹਾਂ, ਜਿੰਨੇ ਜੋਗੇ ਹੈਗੇ ਆ ਇਹਨਾਂ ਨੂੰ ਆਪਾਂ ਸਹਿਯੋਗ ਵੀ ਕਰਦੇ ਹਾਂ ਤੇ ਵਧੀਆ ਜਾਣੀ ਕਿ ਪ੍ਰੈਕਟਿਸ ਕਰਦੇ ਆ ਬੱਚੇ, ਵਧੀਆ ਇਮਾਨਦਾਰ ਆ, ਪ੍ਰੈਕਟਿਸ ਵਧੀਆ ਕਰਦੇ।
ਠੀਕ, ਸਹੀ ਗੱਲ। ਹਾਂ ਹਾਂ, ਨਹੀਂ ਨਹੀਂ, ਆਪਾਂ ਤਾਂ ਪਹਿਲੇ ਦਿਨ ਤੋਂ ਹੀ ਵੇਖੀ ਜਾਂਦੇ ਵੀ ਬੱਚਿਆਂ 'ਚ ਰੁਚੀ ਵੀ ਹੈ ਨਾ ਆਉਣ ਦੀ, ਕਈਆਂ ਦਾ ਐਂ ਦਾ ਮਨ ਵੀ ਨਹੀਂ ਆਉਂਦੇ।
ਹਾਂ, ਹੁਣ ਜਿੱਦੇ ਮੈਂ ਆਉਣ ਲਾਉਣ,
ਲੈ ਵੀ ਸੰਗਤ ਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਕੁ ਮੇਰੀ ਬੇਨਤੀ ਕਬੂਲ ਕਰਨੀ, ਇਹ ਬੱਚਿਆਂ ਦੀ ਦਿਲ ਤੋਂ ਦੁਆ ਗਈ ਵੀ ਕੋਈ ਨਾ ਕੋਈ ਸਾਨੂੰ ਚੰਗਾ ਸ਼ਾਗਿਰਦ ਤੇ ਚੰਗਾ ਸ਼ਾਗਿਰਦ ਤਾਂ ਚੱਲ ਹੈਗੇ ਆ, ਇਹਨਾਂ ਦੇ ਚੋਟੀ ਦੇ ਭਲਵਾਨ ਹੈਗੇ ਆ ਭਲਵਾਨ ਵਾਲੇ, ਪਰ ਇਹਨਾਂ ਨੂੰ ਹੁਣ ਡਾਇਟ ਦਾ ਜਿਹੜਾ ਮੰਨ ਕੇ ਖੁਰਾਕ ਦਾ ਪ੍ਰਬੰਧ ਆ ਉਹ ਨਹੀਂ ਹੋ ਰਿਹਾ, ਕਿਉਂਕਿ ਆਰਥਿਕ ਸਥਿਤੀ ਡਾਊਨ ਆ ਗਈ। ਤੁਹਾਨੂੰ ਵੀ ਪਤਾ ਪੰਜਾਬ ਦੇ ਹਾਲਾਤ, ਇਹ ਸਭ ਸਾਰੇ ਬੱਚੇ ਗਰੀਬ ਘਰਾਂ ਦੇ ਬੱਚੇ ਹੈਗੇ, ਆਪਾਂ ਨੂੰ ਵੀ ਪਤਾ।
ਸਾਰੇ ਬੱਚੇ ਗਰੀਬ ਘਰਾਂ ਦੇ ਹੀ ਆ ਇਹ ਸਾਰੇ।